ਇਕ ਓਅੰਕਾਰ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ 10 ਕਬੀਰ ਬਾਚ ਬੇਨਤੀ ਚਉ ਪਏ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਤਵ ਚਰਨਨ ਮਨ ਲਏ ਹਮਾਰਾ ਆਪਣਾ ਜਾਣ ਕਰੋ ਪਰਤ ਪਾਰਾ ਅਮਰੇ ਦੁਸ਼ਟ ਸਭੇ ਤੁਮਕਾ ਆਵ ਆਪ ਹਾਥ ਦੇ ਮੋਇ ਬਚਾਓ ਸੁਖੀ ਬਸੇ ਮੋਰੋ ਪਰਵਾਰਾ ਸੇਵਕ ਚਕ ਸਵੇ ਕਰਤਾਰਾ ਮੋ ਰੱਛਾ ਨਿਜ ਕਰਦੇ ਕਰੀਏ ਸਭ ਬੈਰਨ ਕੋ ਆ ਸੰਘਰੀਏ पूरण होए हमारी आसा तोर भजन की रे प्यासा तुम्हें छाड़ कोई बनाते हूं जो बर चाहूं से तुम ते पाऊं सेवक से कह मारे तारिया चुन चुन सत्र मारे मारी है आप हाथ दे मुझे बरगे मरण काल का तरन भर गया हो जो सदा हमारे पच्चा श्रीय तु जो करियो रचा आकलियो मराकन हारे साहिब संत साहिब प्यारे दीन बंत दुष्टन के हंता तुमहपुरी कंता काल पाए ब्रह्म अवतरा काल पाए शिवजू अवतरा काल पाये प्रकाशा सकल काल क्या किया तमासा जवन काल जोगी शिव की ओ भेदरा ब्रह्मा ज्योति जवन काल सब लोग स्वारा नमस्कार है ताए हमारा जवन काल सब जगत बनायो देव दैत जक्षण पजायो आज अंत एक के अवतारों सो गुरु समझो हमारा नमस्कारति सिही को हमारे सकल प्रजादि आप सवारे सिवकन को सिवकन सकदियो सत्रण को पालमो बदकीयो कट कट के अंतर की जानत भले बुरे की पीर पहचानत चीटी ते कुंचर सुला सपर कृपा दृष्टि करपूला संतन दुख पाएते दुखी सुख पाए साधन के सुकी ਇੱਕ ਇੱਕ ਹੀ ਪੀਰ ਪਛਾਨੇ ਘਟ ਘਟ ਕੇ ਪਟ ਪਟ ਕੇ ਜਾਣੇ ਜਬ ਉਤ ਕਰ ਕਰ ਕਰਤਾਰਾ ਪਰ ਜਾ ਤਰਤ ਤਬ ਦੇ ਅਪਾਰਾ ਜਬ ਆ ਕਰਕ ਕਰਤਾ ਹਾਂ ਕਮ ਹਾਂ ਤੁਮ ਮੈਂ ਮਿਲਤ ਦੇ ਤਰ ਸਭ ਹਾਂ ਜੇਤੇ ਬਦਨ ਸ੍ਰੇਸ਼ਟ ਸਭ ਤਾਰੇ ਆਪ ਆਪਣੀ ਬੋਝ ਉਚਾਰੇ ਤੁਮ ਸਭ ਹੀ ਤੇ ਰਹਿ ਨਰਾਲਮ ਜਾਣਤ ਬੇਦ ਭੇਦ ਅਰਿਆਲਮ ਨਿਰੰਕਾਰ ਨਿਰਮਕਾਰ ਨਿਲੰਬ ਆਦ ਅਨਿਲ ਅਨਾਦ ਅਸਮਤਾ ਕਾ ਮੋੜ ਚਾਰਤ ਪੇਦਾ ਜਾ ਕੋ ਭੇਵ ਨਾ ਪਾਉਤ ਬੇਦਾ ਤਾ ਕੋ ਕਰੇ ਪਾਹਣ ਨਰਮਨਤ ਮਹਾ ਮੂਰਿਕ ਚ ਭੇਦ ਨ ਜਾਣਤ ਮਹਾਦੇਵ ਕੋ ਕਹਿ ਤ ਸਦਾ ਸਿਵ ਨਿਰੰਕਾਰ ਕਾਟਿਆਨਤ ਨੇ ਪੇਵਾ ਪਾਪ ਨਿਬਧ ਹੈ ਜੇਤੇ ਬਰਨਤ ਪਿੰਨ ਪਿੰਨ ਤੈ ਤੇ ਤੇ ਤੁਮਰਾ ਲਖਣਾ ਚਾਏ ਪਸਾਰਾ ਕਹਿ ਬ ਦਸਜਾ ਪ੍ਰਥਮ ਸੰਸਾਰਾ ਇਕੇ ਰੂਪ ਅਨੂਪ ਸਰੂਪਾ ਰੰਗ ਪਰ ਆਵਕ ਪੋਪਾਂਡ ਜਜੇਰ ਸੇਤਰ ਕੀਨੇ ਉਤਪਜ ਖਾਨ ਬਹੁ ਰਚ ਦੇਨੇ ਕਹੋ ਫੂਲ ਰਾਜਾ ਹੈ ਬੈਠਾ कौन सिमटे पर जाओ शंकर कहता सगले श्रेष्ठ ते काय चंबा वाद जुगास रूप सिंबव अब रक्षा मेरी तुम करो से क्यों बारस एक संगरो दुष्ट जते उठवत तो पाता सकल मेरेज कर रनकाता जेस जितव सारे निपरे तेन के दुष्ट दुखत है मरे पुरक जबन पग परते हारे तेन के तुम संकट सब तारे ਜੋ ਕਲ ਕੋ ਇੱਕ ਬਾਰ ਤੇ ਆਏ ਹੈ ਤਾਂ ਕਿ ਕਾਲ ਨਿਕਟਨੇ ਹੈ ਰੱਛਾ ਹੈ ਤਾਏ ਸਭ ਕਾਲਾ ਦੁਸ਼ਟ ਰਿਟਨੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜੈਨੇ ਹਰਿ ਹੋਤਾ ਕੇ ਤਾਪਤ ਨ ਕਮ ਹੋ ਰਹੋ ਰਿੱਧ ਸੇ ਤੇ ਘਰ ਮੋ ਸਭ ਹੋਈ ਦੁਸ਼ਟ ਚਾਸ਼ ਵੈ ਸਕੇ ਨ ਕੋਈ ਇੱਕ ਬਾਰ ਜਿਨੇ ਤਮੈ ਸੰਭਾਰਾ ਕਾਲ ਫਾਨ ਤੇ ਤਾਹੇ ਉਬਾਰਾ ਜਿਨੇ ਨਰਨਾਮ ਤਿਹਾਰੋ ਕਹਾ ਦਾਰ ਦੁਸ਼ਟ ਦੋਖ ਤੇ ਰਹਾ ਖੜਕ ਕੇਤ ਮੇ ਸਰਨ ਤਿਹਾਰੀ ਆਪ ਹਾਤ ਦੇ ਲਿਓ ਬਾਰੀ ਸਰਪਠੌਰ ਮਹੋ ਸਹਾਈ ਦੁਸ਼ਟ ਦੋਗਤਿ ਲਿਓ ਬਚਾਈ ਖੜਕ ਕੇਤ ਮੇ ਸਰਨ ਤੇ ਹਾਰੀ ਆਪਾ ਦਿਲਿਓ ਉਬਾਰੀ ਸਰਪਠੌਰ ਮਹੋ ਸਹਾਈ ਦੁਸ਼ਟ ਦੋਗਤਿ ਲਿਓ ਬਚਾਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ